ਜਿਹੜਾ ਹਜੇ ਤਾਜ਼ਾ ਤਾਜ਼ਾ ਛੱਡਿਆ ਤੇ ਟ੍ਰੈਂਡਿੰਗ 'ਚ ਚੱਲੀ ਜਾਂਦਾ। ਆ ਸਾਡੇ ਭਰਾ ਬੈਠੇ ਆ, ਤੁਹਾਡੇ ਮਤਲਬ ਦੀ ਗੱਲ ਆ, ਸੁਣਿਓ ਇੱਕ ਵਾਰੀ ਜਾ ਕੇ ਸਾਰੇ ਜਣੇ, ਹੈਂ। ਹਾਂ, ਬਚ ਕੇ ਰਹੀਂ ਵੇ, ਗੇਮ ਤੇਰੇ ਤੇ ਪਾਉਣ ਨੂੰ ਫਿਰਦੇ ਆ। ਤੂੰ ਕਾਹਦਾ ਏ ਜੇਲ੍ਹ ਗਿਆ, ਉਹ ਕਰਦੇ ਫਿਰਨ ਬਦਮਾਸ਼ੀ ਵੇ। ਮੇਰੇ ਸੂਟਾਂ ਵਾਰੀ ਤਾਂ ਤੇਰੇ ਪੈਸੇ ਮੁੱਕ ਜਾਂਦੇ। ਨਵੇਂ ਤੇ ਪੁਰਾਣੇ ਗੀਤਾਂ ਦੇ ਨਾਲ ਆ ਜਾ।
ਹੋ ਵੇ ਮੈਂ ਕੁੜੀ ਆਂ ਗੁਲਾਬ ਵਰਗੀ, ਵਰਗੀ।
ਓ ਮੈਂ ਕਿਹਾ ਮੈਂ ਕਿਹੜਾ ਘੱਟ ਸੋਹਣੀਏ, ਕਿਹੜਾ ਘੱਟ ਸੋਹਣੀਏ।
ਵੇ ਮੈਂ ਕੁੜੀ ਆਂ ਗੁਲਾਬ ਵਰਗੀ।
ਓ ਮੈਂ ਕਿਹਾ ਮੈਂ ਕਿਹੜਾ ਘੱਟ ਸੋਹਣੀਏ।
ਵੇ ਮੈਂ ਨਿੱਤਰੀ, ਵੇ ਮੈਂ ਨਿੱਤਰੀ, ਵੇ ਮੈਂ ਨਿੱਤਰੀ ਸ਼ਰਾਬ ਵਰਗੀ।
ਤੇ ਸਾਨੂੰ ਨਸ਼ੇ ਦੀ ਨਾ ਲਤ ਸੋਹਣੀਏ, ਨਾ ਲਤ ਸੋਹਣੀਏ, ਨਾ ਲਤ ਸੋਹਣੀਏ।
ਵੇ ਮੈਂ ਕੁੜੀ ਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ।
ਵੇ ਮੈਂ ਕੁੜੀ ਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ।
ਵੇ ਮੈਂ ਨਿੱਤਰੀ, ਵੇ ਮੈਂ ਨਿੱਤਰੀ, ਵੇ ਮੈਂ ਨਿੱਤਰੀ ਸ਼ਰਾਬ ਵਰਗੀ।
ਸਾਨੂੰ ਨਸ਼ੇ ਦੀ ਨਾ ਲਤ ਸੋਹਣੀਏ।
ਕੁੜੀ ਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ।
ਆ ਵੇ ਮੈਂ ਕੁੜੀ ਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ। ਆ ਜਾ।
ਵੇ ਮੈਂ ਚੱਕਵੇਂ ਜਿਹੇ ਸੂਟ ਹੁਣ ਪਾਉਣ ਲੱਗ ਪਈ।
ਆਏ ਮੁੰਡੇ ਤੇ ਜਵਾਨੀ ਵੀ ਬਾਹੁਣ ਲੱਗ।
ਵੇ ਮੈਂ ਚੱਕਵੇਂ ਜਿਹੇ ਸੂਟ ਹੁਣ ਪਾਉਣ ਲੱਗ ਪਈ।
ਆਏ ਮੁੰਡੇ ਤੇ ਜਵਾਨੀ ਵੀ ਬਹਾਉਣ ਲੱਗ ਪਈ।
ਵੇ ਮੈਂ ਚੱਕਵੇਂ ਜਿਹੇ ਸੂਟ ਹੁਣ ਪਾਉਣ ਲੱਗ ਪਈ।
ਆਏ ਮੁੰਡੇ ਤੇ ਜਵਾਨੀ ਵੀ ਬਹਾਉਣ ਲੱਗ ਪਈ।
ਵੇ ਮੈਂ ਗੁੱਤ 'ਚ, ਵੇ ਮੈਂ ਗੁੱਤ 'ਚ, ਵੇ ਮੈਂ ਗੁੱਤ 'ਚ ਪਰਾਂਦੇ ਗੁੰਦਦੀ।
ਆ ਮਾੜਾ ਜਿਹਾ ਉਰੇ ਨੂੰ ਹੋਈ ਕਰਾ, ਇੱਥੇ ਜਾ, ਇੱਥੇ ਆ ਮਾੜਾ ਨਖਰਾ ਜਿਹਾ ਦਿਖਾਈ ਕਰਾ। ਅੱਛਾ ਖੜੀ ਆ, ਕਹਿੰਦੀ ਵੇ ਮੈਂ ਗੁੱਤ 'ਚ ਪਰਾਂਦੇ ਗੁੰਦਦੀ। ਬੀਬੀ ਮਾੜਾ ਜਿਹਾ ਧਿਆਨ ਨਾਲ ਦੇਖੀ ਵੀ ਆ ਘੋੜੇ ਦੀ ਪੂਛ ਖੜ ਜੂ ਪਰਾਂਦਾ।
ਵੇ ਮੈਂ ਚੱਕਵੇਂ ਜਿਹੇ ਸੂਟ ਹੁਣ ਪਾਉਣ ਲੱਗ ਪਈ।
ਆਏ ਮੁੰਡੇ ਤੇ ਜਵਾਨੀ ਵੀ ਬਹਾਉਣ ਲੱਗ ਪਈ।
ਵੇ ਮੈਂ ਚੱਕਵੇਂ ਜਿਹੇ ਸੂਟ ਹੁਣ ਪਾਉਣ ਲੱਗ ਪਈ।
ਆਏ ਮੁੰਡੇ ਤੇ ਜਵਾਨੀ ਵੀ ਬਹਾਉਣ ਲੱਗ ਪਈ।
ਵੇ ਮੈਂ ਗੁੱਤ 'ਚ, ਵੇ ਮੈਂ ਗੁੱਤ 'ਚ, ਵੇ ਮੈਂ ਗੁੱਤ 'ਚ ਪਰਾਂਦੇ ਗੁੰਦਦੀ।
ਤੇ ਮੈਂ ਮੁੱਛਾਂ ਨੂੰ ਮੈਂ ਵੱਟ ਸੋਹਣੀਏ,
ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ,
ਹਾਵੇ ਮੈਂ ਕੁੜੀਆਂ ਗੁਲਾਬ ਵਰਗੀ।
ਆ ਅਸੀਂ ਕਿਹੜਾ ਘੱਟ ਸੋਹਣੀਏ। ਆ ਜਾ।
ਵੇ ਮੈਂ ਕੁੜੀਆਂ ਤੇ ਰੱਖਦੀ ਆਂ ਫੁੱਲ ਸਰਦਾਰੀ।
ਆਏ ਮੁੰਡਿਆਂ ਚ ਅੜਦੀ ਆ ਭੱਟੀ ਦੀ ਗਰਾਰੀ। ਆ ਜਾ।
ਵੇ ਮੈਂ ਕੁੜੀਆਂ ਤੇ ਰੱਖਦੀ ਆਂ ਫੁੱਲ ਸਰਦਾਰੀ।
ਆਏ ਮੁੰਡਿਆਂ ਚ ਅੜਦੀ ਆ ਭੱਟੀ ਦੀ ਗਰਾਰੀ।
ਵੇ ਮੈਂ ਕੁੜੀਆਂ ਤੇ ਰੱਖਦੀ ਆਂ ਫੁੱਲ ਸਰਦਾਰੀ।
ਆਏ ਮੁੰਡਿਆਂ ਚ ਅੜਦੀ ਆ ਭੱਟੀ ਦੀ ਗਰਾਰੀ।
ਵੇ ਮੈਂ ਜੁੱਤੀ ਥੱਲੇ, ਵੇ ਮੈਂ ਜੁੱਤੀ ਥੱਲੇ, ਵੇ ਮੈਂ ਜੁੱਤੀ ਥੱਲੇ ਲਾ ਕੇ ਰੱਖਦੀ।
ਦੀ ਜੜ੍ਹਾਂ ਚੋਂ ਹੀ ਪੱਟ ਸੋਹਣੀਏ,
ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ,
ਹਾਵੇ ਮੈਂ ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ। ਆ ਜਾ।
ਮੇਰਾ ਮਾਪਿਆਂ ਨੇ ਰੱਖਿਆ ਜਸ਼ਨਮੀਤ ਨਾਂ।
ਆ ਬਿੰਦਰ ਨੇ ਫੜ ਲੈਣੀ ਸਦਾ ਲਈ ਬਾਂਹ।
ਮੇਰਾ ਮਾਪਿਆਂ ਨੇ ਰੱਖਿਆ ਜਸ਼ਨਮੀਤ ਨਾਂ।
ਨੀ ਬਿੰਦਰ ਨੇ ਫੜ ਲੈਣੀ ਸਦਾ ਲਈ ਬਾਂਹ।
ਮੇਰਾ ਮਾਪਿਆਂ ਨੇ ਰੱਖਿਆ ਜਸ਼ਨਮੀਤ ਨਾਂ।
ਆ ਬਿੰਦਰ ਨੇ ਫੜ ਲੈਣੀ ਸਦਾ ਲਈ ਬਾਂਹ।
ਤੇਰਾ ਪਿੰਡ ਹਰ ਰਾਏਪੁਰ ਵੇ, ਤੇਰਾ ਪਿੰਡ ਤਿੰਨ ਕੋਣੀ ਵੇ।
ਵੇਖ ਲੈ ਜੂ ਤੈਨੂੰ ਝੱਟ ਸੋਹਣੀਏ,
ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ,
ਆਵੇ ਮੈਂ ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ,
ਆਵੇ ਮੈਂ ਕੁੜੀਆਂ ਗੁਲਾਬ ਵਰਗੀ।
ਆ ਮੈਂ ਕਿਹੜਾ ਘੱਟ ਸੋਹਣੀਏ।
ਓ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ।
ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ।
ਓ ਇੱਕ ਵਾਰੀ ਮੁਖੜਾ ਦਿਖਾ ਜਾ ਮਿੱਠੀਏ, ਇੱਕ ਵਾਰੀ ਮੁਖੜਾ ਦਿਖਾ ਜਾ ਸੋਹਣੀਏ।
ਮੈਂ ਵੀ ਤੇਰੇ ਨੀ ਬਹਾਨੇ ਕੱਢਦੀ।
ਓ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ।
ਓ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ ਵੇ।
ਓ ਤੇਰੇ ਬਿਨਾ ਹੌਬੀ ਤੇਰਾ ਬੋਰ ਰਹਿੰਦਾ ਏ।
ਸਾਰਾ ਹੀ ਟੱਬਰ ਮੇਰੇ ਕੋਲ ਰਹਿੰਦਾ ਏ।
ਨੀ ਤੇਰੇ ਬਿਨਾ ਹੌਬੀ ਤੇਰਾ ਬੋਰ ਰਹਿੰਦਾ ਏ।
ਸਾਰਾ ਹੀ ਟੱਬਰ ਮੇਰੇ ਕੋਲ ਰਹਿੰਦਾ ਏ।
ਓ ਫੇਸਬੁੱਕ ਉੱਤੇ ਹੋ ਜਾ ਆਨਲਾਈਨ ਨੀ, ਆ YouTube ਉੱਤੇ ਹੋ ਜਾ ਆਨਲਾਈਨ ਨੀ।
ਫੋਨ ਖੋਲਿਆ ਮੰਮੀ ਨੇ, ਕਹਿੰਦੀ ਤੂੰ ਨਾ ਪੜ੍ਹਦੀ।
ਆ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ।
ਆ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ ਵੇ।
ਓ ਤੂੰ ਨਾ ਹੀ ਬੁਲਟ ਸੀ ਲੈ ਕੇ ਲੰਘਿਆ।
ਆਉਣਾ ਤਾਂ ਸੀ ਚਾਹੁੰਦੀ ਪਰ ਤਾਇਆ ਖੰਗਿਆ।
ਨੀ ਤੂੰ ਨਾ ਹੀ ਬੁਲਟ ਸੀ ਲੈ ਕੇ ਲੰਘਿਆ।
ਆਉਣਾ ਤਾਂ ਸੀ ਚਾਹੁੰਦੀ ਪਰ ਤਾਇਆ ਖੰਗਿਆ।
ਤੂੰ ਨਾ ਹੀ ਬੁਲਟ ਸੀ ਲੈ ਕੇ ਲੰਘਿਆ।
ਆਉਣਾ ਤਾਂ ਸੀ ਚਾਹੁੰਦੀ ਪਰ ਤਾਇਆ ਖੰਗਿਆ।
ਨੀ ਤੂੰ ਨਾ ਹੀ ਬੁਲਟ ਸੀ ਲੈ ਕੇ ਲੰਘਿਆ।
ਆਉਣਾ ਤਾਂ ਸੀ ਚਾਹੁੰਦੀ ਪਰ ਤਾਇਆ ਖੰਗਿਆ।
ਆ ਫੇਰ ਕਿਸੇ ਹੁੰਦਾ ਨੀ ਤੂੰ ਆ ਜਾਣਾ ਸੀ, ਫੇਰ ਕਿਸੇ ਹੁੰਦਾ ਨੀ ਤੂੰ ਆ ਜਾਣਾ ਸੀ।
ਕਿਤੇ ਪੈ ਜੇ ਨਾ ਕਲੇਸ਼ ਇਸ ਗੱਲੋਂ ਡਰਦੀ।
ਓ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ।
ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ।
ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ। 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 ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ ਵੇ।
ਕਹਿੰਦਾ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ, ਮੈਂ ਕੀ ਕਰਾਂ ਵੇ ਮੇਰੀ ਮਾਂ ਲੜਦੀ। ਵਰਿੰਦਰ ਸ਼ੀਨੇ, ਤੇਰੇ ਵਾਲ ਤਾਂ ਹਜੇ ਮਾਂ ਹੀ ਲੜੀ ਜਾਂਦੀ ਆ। ਆਊਗਾ ਉਹ ਦਿਨ ਵੀ ਜਲਦੀ ਜਦੋਂ ਲੜਨੋਂ ਹਟੂਗੀ ਤੇ ਕਹਿ ਦੂਗੀ ਚੱਲ ਕੋਈ ਨਹੀਂ ਭਾਈ, ਨਿਬੜ ਜਾਣਾ ਕੰਮ ਟਾਈਮ ਸਿਰ ਨਾਲ। ਇਹ ਸਾਡਾ ਭਰਾ ਵਰਿੰਦਰ ਸ਼ੀਨਾ ਬੰਦਾ ਯਾਰ ਨਰਮਾ, ਲੋਕ ਵੀ ਕਹਿੰਦੇ ਕਮੀਨਾ। ਇੱਕ ਵਾਰੀ ਤਾੜੀ ਮਾਰੋ ਜੀ ਖਿੱਚ ਕੇ ਸਾਰੇ ਜਾਣੇ।
ਕਮੀਨਾ ਮਤਲਬ ਕਮੀ ਨਾ, ਜਿਹਦੇ 'ਚ ਕੋਈ ਕਮੀ ਨਹੀਂ। ਇਹ ਲੋਕਾਂ 'ਚ ਹੀ ਕਮੀ ਹੈ, ਤੇਰੇ ਸਹੁਰੇ ਵਾਲਿਆਂ 'ਚ ਕਮੀ ਹੈ, ਤੇਰੇ 'ਚ ਕੋਈ ਕਮੀ ਨਹੀਂ।
ਸਹੁਰੇ ਬੰਦੇ ਆ ਜੀ।
ਹਾਂ, ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਲਿਆਊਗਾ ਉਹ ਟਾਈਮ ਜਲਦੀ। ਹਾਂ। ਅੱਛਾ, ਗੱਲ ਕਰਨ ਲੱਗੇ ਆ। ਕਹਿੰਦੇ ਵੀ ਨਵਾਂ ਨਵਾਂ ਜਿਹਾ ਵਿਆਹ ਹੁੰਦਾ ਤੇ ਹਰ ਇੱਕ ਨੂੰ ਚਾਅ ਹੁੰਦਾ। ਨਵਾਂ ਨਵਾਂ ਜਿਹਾ ਵਿਆਹ ਹੁੰਦਾ, ਹਰ ਇੱਕ ਨੂੰ ਚਾਅ ਹੁੰਦਾ ਵੀ ਵਿਆਹ ਕਰਾਵਾਂਗੇ, ਵਿਆਹ ਦੇ ਵਿੱਚ ਗੱਡੀ ਲਵਾਂਗੇ, ਗੱਡੀ ਨਹੀਂ ਤਾਂ ਬੁਲਟ ਲਵਾਂਗੇ, ਬੁਲਟ ਨਹੀਂ ਤਾਂ ਫਿਰ ਪਲੈਟੀਨਾ ਤਾਂ ਕਿਤੇ ਗਿਆ ਹੀ ਨਹੀਂ। ਐਦਾਂ ਦੇ ਸੁਪਨੇ ਪਾਲੀ ਫਿਰਦਾ। ਮੇਰੇ ਵਰਗਾ ਸਵਾ ਕੁ ਮਹੀਨਾ ਵਿਆਹ ਦੇ ਵਿੱਚ ਰਹਿ ਜਾਂਦਾ ਤੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਵਿਆਹ ਕਿਹੜਾ ਬਾਰ-ਬਾਰ ਕਰਾਉਣਾ, ਕਿਉਂ ਨਾ ਕੁੜੀ ਵਾਲਿਆਂ ਤੋਂ ਗੱਡੀ ਮੰਗ ਲਈਏ। ਹੁਣ ਸਿੱਧਾ ਤਾਂ ਗੱਡੀ ਮੰਗ ਨਹੀਂ ਸਕਦਾ ਤੇ ਹਰ ਇੱਕ ਕੰਮ ਦੇ ਵਿੱਚ ਇੱਕ ਵਿਚੋਲਾ ਬਹੁਤ ਜ਼ਰੂਰ ਹੁੰਦਾ। ਜਿਵੇਂ ਅੱਜ ਵਾਲੇ ਇਸ ਕੰਮ ਦੇ ਵਿੱਚ ਸਾਰੀ ਵੈਸੇ ਪ੍ਰਬੰਧਕ ਕਮੇਟੀ ਵਿਚੋਲਾ ਬਣੀ ਹੈ, ਪਰ ਸਾਡਾ ਦਰਿਆਵਤ ਭਰਾ, ਦਰਿਆਵਤ ਕਿੱਥੇ ਬੈਠਾ ਸਾਡਾ ਭਰਾ ਦਰਿਆਵਤ? ਪਾਣੀ ਲੈਣ ਗਿਆ। ਹਾਂ, ਉਸੇ ਤਰ੍ਹਾਂ ਵਿਚੋਲਾ ਵਿਆਹ ਵਾਲਾ ਬਣਿਆ ਦਰਿਆਵਤ ਸਾਡਾ ਭਰਾ। ਹੁਣ ਮੁੰਡਾ ਕੀ ਕਰਦਾ? ਸਿੱਧਾ ਤਾਂ ਗੱਡੀ ਮੰਗ ਨਹੀਂ ਸਕਦਾ ਤੇ ਵਿਚੋਲੇ ਨੂੰ ਫੋਨ ਕਰਦਾ, ਕਹਿੰਦਾ, "ਭਾ, ਓ ਭਾ, ਹੁਣ ਰਿਸ਼ਤਾ ਤਾਂ ਕਰਾਤਾ, ਹੁਣ ਯਾਰ ਗੱਡੀ ਵੀ ਦਵਾ।" ਉਹ ਕਹਿੰਦਾ, "ਸਵਾ ਮਹੀਨਾ ਵਿਆਹ 'ਚ ਰਹਿ ਗਿਆ, ਹੁਣ ਤੈਨੂੰ ਕੌਣ ਦਊਗਾ ਗੱਡੀ?" ਕਹਿੰਦਾ, "ਮੈਨੂੰ ਨਹੀਂ ਪਤਾ ਦਰਿਆਵਤ ਭਾ, ਮੈਨੂੰ ਤਾਂ ਗੱਡੀ ਦਵਾ।" ਕਹਿੰਦਾ, "ਚੱਲ ਕੋਈ ਨਹੀਂ ਭਾਈ, ਮੈਂ ਕੁੜੀ ਵਾਲਿਆਂ ਨਾਲ ਗੱਲ ਕਰਦਾ।" ਦਰਿਆਵਤ ਭਾਜੀ ਨੇ ਕੀ ਕੀਤਾ? ਕੁੜੀ ਵਾਲਿਆਂ ਨੂੰ ਫੋਨ ਕੀਤਾ, ਕੁੜੀ ਦੇ ਪਿਓ ਨੂੰ ਫੋਨ ਕਰਕੇ ਕਹਿੰਦਾ ਕਿ ਭਾਜੀ ਯਾਰ, ਮੁੰਡਾ ਤਾਂ ਗੱਡੀ ਮੰਗਦਾ। ਉਹ ਕਹਿੰਦਾ, "ਕੋਈ ਨਹੀਂ ਭਾਈ, ਠੀਕ ਆ ਜਿਵੇਂ ਕਹਿੰਦਾ," ਕਿਉਂਕਿ ਅੱਗੋਂ ਧੀਆਂ ਵਾਲੇ ਆ ਤੇ ਧੀਆਂ ਵਾਲੇ ਅਕਸਰ ਹੀ ਬੇਵੱਸ ਹੁੰਦੇ, ਕਿਉਂਕਿ ਉਹ ਧੀਆਂ ਵਾਲੇ ਹੁੰਦੇ ਆ ਤੇ ਜਿਹਦੇ ਘਰੇ ਧੀਆਂ ਹੁੰਦੀਆਂ ਉਹ ਭਾਗਾਂ ਵਾਲੇ ਹੁੰਦੇ ਆ। ਉਹ ਕਹਿੰਦਾ, "ਕੋਈ ਨਹੀਂ ਭਾਈ, ਜੇ ਗੱਡੀ ਮੰਗਦਾ ਤਾਂ ਗੱਡੀ ਦੇ ਦਿੰਦੇ ਆ, ਤੇ ਮੁੰਡੇ ਨੂੰ ਵਿਆਹ 'ਚ ਕਿਹੜੀ ਗੱਡੀ ਮਿਲਦੀ ਆ?" ਬਾਕੀ ਗੱਲ ਆਪਾਂ ਗਾਣੇ ਰਾਹੀਂ ਕਰਦੇ ਆ। ਉਹ ਸੋਚਿਆ ਸੀ ਵਿਆਹ ਕਰਵਾਊਂ, ਨੀ ਲੈ ਕੇ ਬਲੈਰੋ ਆਊਂ, ਨੀ ਲੈ ਕੇ ਬਲੈਰੋ। ਉਹ ਨਵੀਂ ਜੀ ਆ ਜਿਹੜੀ ਹੁਣ ਨਵਾਂ ਮਾਡਲ ਆਈਆਂ ਕਿ ਸੋਚਿਆ ਸੀ ਵਿਆਹ ਕਰਵਾਊਂ, ਨੀ ਲੈ ਕੇ ਬਲੈਰੋ ਆਊਂ, ਓ ਪਰ ਮੇਰਾ ਚਾਅ, ਓ ਪਰ ਮੇਰਾ ਚਾਅ ਸਾਰਾ ਮਿੱਟੀ 'ਚ ਖਿਲਾਰਤਾ। ਨੀ ਤੇਰੇ ਪੇਕਿਆਂ ਨੇ, ਨੀ ਮੇਰੇ ਸਹੁਰਿਆਂ ਨੇ, ਨੀ ਮੇਰੇ ਸਾਲਿਆਂ ਨੇ,
ਕੀ ਕਹਿੰਦਾ ਬਾਈ ਯਾਰ?
ਨੀ ਤੇਰੇ ਭਾਈਆਂ ਨੇ ਟੁੱਟੀ ਜਿਹੀ ਮਰੂਤੀ ਦੇ ਕੇ ਸਾਰਤਾ, ਨੀ ਮੇਰੇ ਸਾਲਿਆਂ ਨੇ ਆਲਟੋ ਮਰੂਤੀ ਦੇ ਕੇ ਸਾਰਤਾ। ਜੇ ਕਿਤੇ ਗਲਤੀ ਨਾਲ ਠੱਕਰਪੁਰੇ ਤੋਂ ਆ ਪੱਟੀ ਵਾਲੀ ਸਾਈਡ ਨੂੰ ਚੱਲ ਜਾ ਸ਼ਾਮ ਵਾਲੇ ਟਾਈਮ ਤੇ, ਤੇ ਫਿਰ ਮੈਨੂੰ ਨਾਲ ਬੈਟਰੀ ਚੱਕਣੀ ਪੈਂਦੀ ਆ। ਪੁੱਛੋ ਕਿਉਂ?
ਕਿਉਂ?
ਉਹਦੀਆਂ ਨਪੁੱਤੀ ਦੀਆਂ ਲਾਈਟਾਂ ਨਹੀਂ ਚੱਲਦੀਆਂ, ਇੱਕ ਹੱਥ ਨਾਲ ਗੱਡੀ ਚਲਾਉਣਾ, ਦੂਜੀ ਨਾਲ ਬੈਟਰੀ ਚਲਾਉਣਾ।
ਅੱਛਾ ਜੀ।
ਆ ਹੁਣ ਆਪਣੀ ਵੀ ਕਰਤੂਤ ਸੁਣ ਲੈ। ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤਾ ਕਮਾਊ ਮੁੰਡਾ। ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤਾ ਕਮਾਊ ਮੁੰਡਾ। ਓਏ ਇੰਨਾ ਕਮਾਊ ਆ, ਇੰਨਾ ਕਮਾਊ ਆ, ਸਾਰਾ ਦਿਨ WhatsApp, Facebook, WhatsApp, Facebook, ਪਤਾ ਨਹੀਂ ਕਿਹੜੇ ਨੋਟ ਆਉਂਦੇ ਨੇ ਉਹਨੂੰ ਉੱਥੋਂ।
ਹੁਣ ਤਾਂ ਡਾਲਰ ਆਉਂਦੇ ਜੀ।
ਓਏ ਇਹਨੂੰ ਨਹੀਂ ਨਾ ਆਉਂਦੇ।
ਲੱਗ ਗਏ ਜੀ ਹੁਣ ਤਾਂ।
ਓਏ ਉਹ ਤਾਂ ਸਾਡੇ ਢੋਲ ਵਾਲੇ ਨੂੰ ਆਉਂਦੇ ਆ, ਵੇਖ ਲੈ ਕਿੰਨੀਆਂ ਕੰਟਰੀਆਂ ਦੇ ਲਾਈ ਬੈਠਾ। ਕੈਮਰਾ ਮਾਰਿਓ ਮਾੜਾ ਜਿਹਾ। ਆ ਕਹਿੰਦੇ ਸੀ ਸਾਊ ਮੁੰਡਾ ਤੇ ਬਹੁਤਾ ਕਮਾਊ ਮੁੰਡਾ, ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ। ਕਾਹਦਾ ਤੂੰ ਕਮਾਊ ਵੇ ਤੂੰ ਟੱਕਾ ਵੀ ਨਹੀਂ ਤੋੜਦਾ। ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ।
ਉਹ ਵੀ ਨਹੀਂ ਆਉਂਦਾ ਚੱਜ ਨਾਲ ਜੀ।
ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਪਹਿਲਾਂ ਤਾਂ ਆਹ ਸੁਣੋ, ਕਹਿੰਦੀ ਜਿਹੜੇ ਡਾਲਰ ਆ ਤਾਂ ਸਾਡੇ ਢੋਲ ਵਾਲੇ ਨੂੰ ਆਉਂਦੇ ਆ। ਕਹਿੰਦੀ ਆਹ ਦੇਖੋ ਪਤਾ ਨਹੀਂ ਕਿੰਨੇ ਕੰਟਰੀਆਂ ਦੇ ਟੰਗੀ ਬੈਠਾ। ਤੇ ਕਹਿੰਦੀ ਕੈਮਰੇ ਵਾਲੇ ਨੂੰ ਮੇਰੀ ਬੇਨਤੀ ਹੈ ਤੇ ਕੈਮਰਾ ਮਾਰਿਓ, ਉਹਨਾਂ ਦਾ ਐ ਨਹੀਂ ਪਤਾ ਲਾਹ ਕੇ ਮਾਰਨ ਇਹੋ ਜਿਹੇ ਆ ਉਹ। ਆਹ ਤਾਂ ਚੱਲ ਪੁਰਾਣੇ ਇਕਬਾਲ ਵਰਗੇ ਸਾਡੇ ਭਰਾ, ਇਧਰਲੇ Diljit ਖੜਾ, ਲਾਡੀ ਖੜਾ, ਆਹ ਨਵਾਂ ਆਇਆ, ਇਹਦਾ ਕੋਈ ਪਤਾ ਨਹੀਂ ਵੀ ਕੈਮਰਾ ਚਲਾ ਕੇ ਨਾ ਮਾਰੇ ਕਿਤੇ ਇੱਥੋਂ। ਕਹਿੰਦੀ ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋਰਡ ਦਾ। ਹੈਂ? ਉਹ ਬੀਬਾ ਜਿਹਦੇ ਕੋਲੇ ਫੋਰਡ ਆ ਤੇ ਉਹਨੂੰ ਕਾਹਦੀ ਥੋੜ ਆ? ਕਹਿੰਦੀ ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ। ਲੈ ਵੀ ਠੱਕਰਪੁਰੇ ਵਾਲਿਓ, ਕੋਈ ਵੀ ਬੰਦਾ ਹੱਥ ਖੜਾ ਕਰਕੇ ਦੱਸੋ ਜਿਹੜਾ ਢਿੱਡੋਂ ਡਰਾਈਵਰੀ ਸਿੱਖ ਕੇ ਆਇਆ ਹੋਵੇ, ਪੇਟ ਚੋਂ ਡਰਾਈਵਰੀ ਸਿੱਖ ਕੇ ਆਇਆ ਹੈ ਕੋਈ ਇਹੋ ਜਿਹਾ ਬੰਦਾ? ਕੋਈ ਨਹੀਂ, ਕੋਈ ਨਹੀਂ। ਬੰਦਾ ਕੀ ਕਰਦਾ? ਸਭ ਤੋਂ ਪਹਿਲਾਂ ਜਨਮ ਲੈਂਦਾ, ਫਿਰ ਬੰਦਾ ਰੁੜਨਾ ਸਿੱਖਦਾ, ਫਿਰ ਮਾੜਾ ਤੁਰਨਾ ਸਿੱਖਦਾ, ਫਿਰ ਤਿੰਨ ਪਹੀਏ ਵਾਲਾ ਸਾਈਕਲ ਲੈਂਦਾ, ਫਿਰ ਉਹਨੂੰ ਰੋੜਨਾ ਸਿੱਖਦਾ, ਫਿਰ ਵੱਡਾ ਸਾਈਕਲ ਲੈਂਦਾ, ਫਿਰ ਉਹਨੂੰ ਰੋੜਨਾ ਸਿੱਖਦਾ, ਫਿਰ ਬੰਦਾ ਕੈਂਚੀ ਤੇ ਆਉਂਦਾ, ਫਿਰ ਡੰਡੀ ਤੇ ਆਉਂਦਾ, ਫਿਰ ਕਾਠੀ ਤੇ ਆਉਂਦਾ, ਫਿਰ ਸਕੂਟੀ ਤੇ ਆਉਂਦਾ, ਫਿਰ ਮੋਟਰਸਾਈਕਲ ਤੇ ਆਉਂਦਾ, ਫਿਰ ਬੁਲਟ ਤੇ ਆਉਂਦਾ, ਫਿਰ ਗੱਡੀ ਤੇ ਆਉਂਦਾ, ਫਿਰ ਗੱਡੀ ਦੇ ਥੱਲੇ ਆਉਂਦਾ। ਉਹ ਗੱਡੀ ਦੇ ਥੱਲੇ ਪਤਾ ਕਿਉਂ ਆਉਂਦਾ?
ਕਿਉਂ ਜੀ?
ਓਏ ਅੱਜ ਕੱਲ੍ਹ ਆ ਨਵੇਂ ਹੀ ਚੱਲ ਪਏ ਸਿਗਨੇਚਰ ਸਗਨੂਚਰ ਜੇ, ਘੋਗੇ ਘਾਗੇ, ਪਤਾ ਨਹੀਂ ਕਿਹੜੇ ਕਿਹੜੇ ਨਾਂ ਰੱਖੀ ਜਾਂਦੇ ਆ ਬਾਈ। ਉਹ ਕਹਿੰਦੇ ਕਈ ਵਾਰ ਬੰਦਾ ਜਦੋਂ ਓਵਰਡੋਜ਼ ਹੋ ਜਾਂਦਾ ਹੈ, ਹੈਂ, ਬੰਦੇ ਨੂੰ ਗੁੱਸਾ ਚੜ੍ਹਦਾ, ਬੰਦੇ ਨੂੰ ਖਿੱਝ ਚੜ੍ਹਦੀ ਹੈ, ਚਿੜ ਚੜ੍ਹਦੀ, ਜਦੋਂ ਬੀਪੀ ਅਪ ਹੋ ਜਾਂਦਾ, ਕਈ ਤਾਂ ਅਟੈਕ ਨਾਲ ਵਿਚਾਰੇ ਚੱਲ ਵਸੇ, ਹੈਨਾ? ਇਹ ਉਹਨਾਂ ਦੀ ਗੱਲ ਹੈ। ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਬਾਈ ਬਣ ਕੇ ਵੀ ਜਿਹੜੇ ਸਾਡੇ ਗੀਤ ਹੈ, ਹਾਸਾ ਠੱਠਾ ਚੁਲਬੁਲੇ ਬੁਲਬੁਲੇ ਸਭ ਚੱਲਦੇ ਆ, ਪਰ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ ਆ ਨੌਜਵਾਨ ਪੀੜ੍ਹੀ ਨੂੰ ਵੀ ਇੱਕ ਤਾਂ ਜਿਹੜੇ ਆ ਸਿਗਨੇਚਰ ਜੇ ਚੱਲ ਗਏ ਇਹਨਾਂ ਤੋਂ ਬਚੋ, ਤੇ ਇੱਕ ਘੋਗੇ ਤੇ ਇੱਕ ਆ ਸਟਿੰਗ ਸਟੁੰਗ ਕਹਿੰਦੇ ਆ ਜਿਹਨੂੰ, ਇਹਨਾਂ ਤੋਂ ਬਚੋ। ਕੈਮੀਕਲ ਨਸ਼ਾ ਜਿਵੇਂ ਆ ਚਿੱਟਾ ਚੁੱਟਾ, ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਬਚੋ ਇਹ ਤੋਂ। ਇਹ ਸਿਆਸਤਾਂ ਬਾਹਰਲੀਆਂ ਸਿਆਸਤਾਂ ਕੰਮ ਕਰ ਰਹੀਆਂ, ਇੰਡੀਆ ਦੀਆਂ ਤਾਂ ਚਲ ਭਾਵੇਂ ਨਹੀਂ ਹੈਗੀਆਂ, ਇੰਡੀਆ ਨੂੰ ਇੰਡੀਆ ਕਿਵੇਂ ਮਾੜਾ ਕਰੂਗਾ, ਪਰ ਬਾਹਰਲੇ ਲੋਕ ਆ ਜਿਹੜੇ ਕਿਵੇਂ ਨਾ ਕਿਵੇਂ ਆਪਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਬਚੋ ਜੇ ਬਚ ਸਕਦੇ ਹੋ। ਜੇ ਆਪਾਂ ਨਾ ਸੰਭਲੇ, ਨਾ ਆਪਣੇ ਆਪ ਨੂੰ ਸੰਭਾਲਿਆ ਜਾਂ ਨੌਜਵਾਨ ਪੀੜ੍ਹੀ ਨੂੰ ਨਾ ਸਮਝਾਇਆ ਜਾਂ ਨਾ ਸੰਭਲੇ, ਆਉਣ ਵਾਲੀਆਂ ਨਸਲਾਂ ਨਹੀਂ ਰਹਿਣਗੀਆਂ। ਤੇ ਜਿਹੜਾ ਵਿਰਾਸਤ ਹੈ ਉਹ 90 ਵਾਲਿਆਂ ਨੇ ਦੇਖਿਆ, ਕਲਚਰ ਆ ਜਿਹੜਾ 90 ਵਾਲਿਆਂ ਨੇ ਦੇਖਿਆ। ਆਹ ਵਿਚਾਰਿਆਂ ਨੂੰ, ਆਹ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਨਵੀਂ ਹੈ, ਛੋਟੇ ਛੋਟੇ, ਇਹਨਾਂ ਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ, ਨਹੀਂ ਪਤਾ ਨਾ। 90 ਤੋਂ ਬਾਅਦ ਵਾਲਿਆਂ ਨੂੰ ਮੇਰੇ ਹਿਸਾਬ ਨਾਲ ਬਹੁਤ ਘੱਟ ਪਤਾ। 90 ਤੋਂ ਪਹਿਲਾਂ ਵਾਲੇ ਤੇ 90 ਵਾਲੇ ਲਾਸਟ ਤੱਕ ਆ, ਜਿਨ੍ਹਾਂ ਨੇ ਕਲਚਰ ਦੇਖ ਲਿਆ, ਸੱਭਿਆਚਾਰ ਦੇਖ ਲਿਆ, ਜਾਂ ਫਿਰ ਵੱਡਿਆਂ ਦੀ ਸ਼ਰਮ ਹਯਾ ਕਰਦੇ ਆ ਜਿਹੜੇ ਸੋਚਦੇ ਆ, ਨਹੀਂ ਯਾਰ, ਭਾਵੇਂ ਘਰਾਂ ਚੋਂ ਸਾਡਾ ਚਾਚਾ ਲੱਗਦਾ ਯਾਰ, ਉਹਨੇ ਮਾੜਾ ਸਾਨੂੰ ਘੂਰਿਆ, ਕੋਈ ਚੱਕਰ ਨਹੀਂ। ਪਰ ਹੁਣ ਕੋਈ ਮਾਂ ਪਿਓ ਹੀ ਘੂਰ ਕੇ ਦਿਖਾਵੇ ਆਪਦੇ ਜਵਾਕ ਨੂੰ, ਗਲ ਪੱਟਣ ਤੱਕ ਆਉਂਦੇ ਆ। ਜੇ ਗੱਲ ਨਹੀਂ ਸਹੀ ਤਾਂ ਤਾੜੀ ਮਾਰਨਾ ਖਿੱਚ ਕੇ। ਮੈਂ ਕਿਹਾ ਵੀ ਜੇ ਨਹੀਂ ਸਹੀ, ਜੇ ਸਹੀ ਆ ਤਾਂ ਤਾੜੀ ਮਾਰੋ। ਮੈਂ ਨਾ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਥੋੜਾ ਜਿਹਾ ਸੁਣੋ ਵੀ ਧਿਆਨ ਨਾਲ, ਸੁਣੋ ਵੀ ਧਿਆਨ ਨਾਲ, ਸੱਚ ਗੱਲ ਆ। ਅੱਜ ਕੱਲ ਜਿਹੜੀ ਨੌਜਵਾਨ ਪੀੜ੍ਹੀ ਆ ਨਾ, ਹੁਣ ਵਾਲੇ ਜਿਹੜੇ ਜਵਾਕ ਆ, ਉਹ ਬਾਹਰਲੇ ਦੀ ਘੂਰ ਤਾਂ ਕੀ ਝੱਲਣੀ ਆ ਉਹਨਾਂ ਨੇ, ਮਾਂ ਪਿਓ ਦੀ ਨਹੀਂ ਝੱਲਦੇ ਅੱਜ ਕੱਲ ਤਾਂ, ਹਨਾ। ਮਾਂ ਪਿਓ ਮਾੜਾ ਜਿਹਾ ਕਹਦੇ ਵੀ ਨਹੀਂ ਇੱਧਰ ਨਹੀਂ ਜਾਣਾ, ਗਲ ਪੱਟਣ ਤੱਕ ਆਉਂਦੇ ਆ, ਜਾਂ ਦੋ ਦੋ ਦਿਨ ਬੋਲਦੇ ਨਹੀਂ ਮਾਂ ਪਿਓ ਦੇ ਨਾਲ, ਰੋਟੀ ਪਾਣੀ ਨਹੀਂ ਛਕਦੇ, ਹਨਾ। ਤਾਂ ਮੇਰੀ ਬੇਨਤੀ ਆ ਵੀ ਨਸ਼ਿਆਂ ਤੋਂ ਬਚੋ। ਬਾਕੀ ਆਪਾਂ ਗਾਣੇ ਰਾਹੀਂ ਚੁਲਬੁਲੇ ਤਾਂ ਤੁਹਾਨੂੰ ਸੁਣਾਈ ਜਾਣੇ। ਚਲੋ ਆ ਜਾ ਬਈ, 1 2 3 4।
ਯੋ! ਆਏ ਹਾਏ! ਆਏ ਹਾਏ!
ਸੋਚਿਆ ਸੀ ਵਿਆਹ ਕਰਵਾਊਂ, ਲੈ ਕੇ ਬਲੈਰੋ ਆਊਂ। ਸੋਚਿਆ ਸੀ ਵਿਆਹ ਕਰਵਾਊਂ, ਲੈ ਕੇ ਬਲੈਰੋ ਆਊਂ। ਉਹ ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ। ਉਹ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ। ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ। ਸਹੁਰਿਆਂ ਨੇ ਆਲਟੋ ਮਾਰੂਤੀ ਦੇ ਕੇ ਸਾਰਤਾ।
ਕਹਿੰਦੇ ਸੀ ਸਾਊ ਮੁੰਡਾ, ਬਹੁਤ ਕਮਾਊ ਮੁੰਡਾ। ਕਹਿੰਦੇ ਸੀ ਸਾਊ ਮੁੰਡਾ, ਬਹੁਤ ਕਮਾਊ ਮੁੰਡਾ। ਕਾਹਦਾ ਤੂੰ ਕਮਾਊ ਵੇ, ਤੂੰ ਟੱਕਾ ਵੀ ਨਹੀਂ ਤੋੜਦਾ। ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ। ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ। ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਹੁੰਦੇ ਸੀ 15 ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਹੁੰਦੇ ਸੀ 15 ਕਿੱਲੇ, ਫਿਰਦੇ ਸੀ ਸਹੁਰੇ ਹਿੱਲੇ। ਉਹ ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ। ਵੀ ਕਹਿੰਦੇ ਕਹਿ ਕੇ ਬਲੈਰੋ ਤੇ ਜਦੋਂ ਆਲਟੋ ਮਰੂਤੀ ਦੇ ਦੇਣ, ਫਿਰ ਝੁੱਗਾ ਪਾੜਨ ਦੇ ਬਰਾਬਰ ਗੱਲ ਹੋ ਜਾਂਦੀ ਐ। ਵਿਆਹ ਵਾਲੇ ਦਿਨ ਸੱਚੀ ਝੁੱਗਾ ਮੇਰਾ ਪਾੜਤਾ।
ਉਹ ਸਹੁਰਿਆਂ ਨੇ ਟੁੱਟੀ ਜਿਹੀ ਮਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਟੁੱਟੀ ਜਿਹੀ ਮਰੂਤੀ ਦੇ ਕੇ ਸਾਰਤਾ, ਉਹ ਸਹੁਰਿਆਂ ਨੇ ਟੁੱਟੀ ਜਿਹੀ ਆਲਟੋ ਦੇ ਕੇ ਸਾਰਤਾ ਏ।
15 ਜੇ ਕਿੱਲੇ ਤੇਰੇ ਨੰਗ ਨੀ ਪੇਕੇ ਮੇਰੇ, 15 ਜੇ ਕਿੱਲੇ ਤੇਰੇ ਨੰਗ ਨੀ ਪੇਕੇ ਮੇਰੇ। ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ। ਓਏ ਇੱਕ ਦਿਨ ਤਾਂ ਐਨੀ ਪੀ ਕੇ ਆ ਗਿਆ, ਐਨੀ ਪੀ ਕੇ ਆ ਗਿਆ, ਮੇਰੇ ਪੈਰੀਂ ਹੱਥ ਲਾ ਕੇ ਕਹਿੰਦਾ, ਭੂਆ ਤੂੰ ਕਦੋਂ ਆਈ ਸੀ? ਓਏ ਤੈਨੂੰ ਕਿੰਨੇ ਵਾਰੀ ਕਿਹਾ ਪੀਣੀ ਛੱਡ ਦੇ, ਪੀਣੀ ਛੱਡ ਦੇ।
ਆ ਕੀ ਕਿਹਾ? ਇੱਕ ਵਾਰੀ ਫੇਰ ਕਹੀਂ।
ਵੇ ਤੈਨੂੰ ਕਿੰਨੇ ਵਾਰੀ ਕਿਹਾ ਪੀਣੀ ਛੱਡ ਦੇ, ਪੀਣੀ ਛੱਡ ਦੇ।
ਅੱਛਾ, ਮੈਨੂੰ ਕਿੰਨੇ ਵਾਰੀ ਕਿਹਾ ਵੀ ਪੀਣੀ ਛੱਡ ਦੇ। ਨਾ ਤੂੰ ਚੁਗਲੀਆਂ ਕਰਨੀਆਂ ਛੱਡ ਤੀਆਂ? ਕਦੇ ਆਵਦੀ ਭੈਣ ਨਾਲ ਚੁਗਲੀਆਂ, ਕਦੇ ਆਵਦੀ ਭੂਆ ਨਾਲ ਚੁਗਲੀਆਂ, ਕਦੇ ਮਾਸੀ ਨਾਲ ਚੁਗਲੀਆਂ, ਕਦੇ ਤਾਈ ਨਾਲ ਚੁਗਲੀਆਂ ਤੇ ਕਦੇ ਮਾਂ ਨਾਲ ਚੁਗਲੀਆਂ। ਨਾ ਤੂੰ ਚੁਗਲੀਆਂ ਕਰਨੀਆਂ ਛੱਡ ਤੀਆਂ?
ਛੱਡ ਦਿਓ ਬਾਈ, ਸਿਹਤ ਲਈ ਹਾਨੀਕਾਰਕ ਹੁੰਦੀ ਹੈ ਦਾਰੂ।
ਕਿਵੇਂ ਕਿਵੇਂ?
ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੁੰਦੀ ਹੈ, ਛੱਡ ਦਿਓ ਬਾਈ।
ਹਾਂ, ਤੇਰੇ ਤੇ ਤਾਂ ਮੈਨੂੰ ਹਾਸਾ ਆਉਂਦਾ ਓਏ।
ਸੱਚੀ ਜੀ।
ਛੱਜ ਤਾਂ ਬੋਲੇ, ਸ਼ਾਨ ਨਹੀਂ ਵੀ ਬੋਲੇ। ਨਾ ਤੂੰ ਕੂਲਿਪ ਲਾਉਣੀ ਛੱਡਤੀ?
ਛੱਡਤੀ ਬਾਈ।
ਕਦੋਂ?
ਅੱਧਾ ਘੰਟਾ ਪਹਿਲਾਂ ਬਾਈ।
ਦੁਰ ਫਿੱਟੇ।
15 ਜੇ ਕਿੱਲੇ ਤੇਰੇ ਨੰਗ ਨੀ ਪੇਕੇ ਮੇਰੇ, 15 ਜੇ ਕਿੱਲੇ ਤੇਰੇ ਨੰਗ ਨੀ ਪੇਕੇ ਮੇਰੇ। ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ, ਆਥਣ ਵੇਲੇ ਰੋਜ਼ ਟਿਕਾਣੇ ਹੁੰਦੇ ਨੇ ਠੇਕੇ ਤੇਰੇ। ਵੇ ਦਾਜ ਜਿਹੜਾ ਦਿੱਤਾ ਇੰਨਾ ਉਹ ਕਿਉਂ ਨਹੀਂ ਜੋੜਦਾ? ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਫੋੜਦਾ, ਸੁਪਨੇ ਬਲੈਰੋ ਦੇ ਡਰਾਈਵਰ ਤੂੰ ਸਾਈਕਲ ਦਾ।
ਮੁੜਨੀ ਤੇ ਜਾ ਕੇ ਆਇਆ, ਚੱਜ ਦਾ ਨਾ ਮੀਟ ਬਣਾਇਆ। ਮੁੜਨੀ ਤੇ ਜਾ ਕੇ ਆਇਆ, ਚੱਜ ਦਾ ਨਾ ਮੀਟ ਬਣਾਇਆ। ਉਹ ਫਿਰਦਾ ਬਿਮਾਰ ਸੀ ਕੁੱਕੜ ਉਹਨਾਂ ਮਾਰਦਾ। ਆ ਸਾਡੇ ਭਰਾ ਦਿਲਬਾਗ ਵਰਗੇ, ਬਾਈ ਬਿੱਲੇ ਵਰਗੇ, ਬਾਈ ਵਰਿੰਦਰ ਸ਼ੀਨਾ ਜੀ, ਬਹੁਤ ਸਾਰਾ ਅਦਬ ਸਤਿਕਾਰ, thank you, ਮਿਹਰਬਾਨੀ। ਉਹ ਫਿਰਦਾ ਬਿਮਾਰ ਸੀ ਕੁੱਕੜ ਉਹਨਾਂ ਮਾਰਦਾ। ਉਹ ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ, ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ ਨੀ, ਸਹੁਰਿਆਂ ਨੇ ਟੁੱਟੀ ਜਿਹੀ ਮਾਰੂਤੀ ਦੇ ਕੇ ਸਾਰਤਾ।
ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ, ਪੀਤੀ ਵਿੱਚ ਪਤਾ ਨਾ ਚੱਲਿਆ ਤੈਨੂੰ ਭੁਲੇਖਾ ਪੈ ਗਿਆ। ਤੇਰੇ ਲਈ ਵੱਢਿਆ ਬੱਕਰਾ, ਕੁੱਕੜ ਤਾਂ ਕੁੱਤਾ ਲੈ ਗਿਆ। ਤੇਰੇ ਲਈ ਵੱਢਿਆ ਬੱਕਰਾ, ਵੇ ਕੁੱਕੜ ਤਾਂ ਕੁੱਤਾ ਲੈ ਗਿਆ।
ਨਹੀਂ, ਆ ਬੱਕਰਾ ਕਿਵੇਂ ਵੱਢਿਆ ਸੀ? ਵੱਢੀਂ, ਵੱਢੀਂ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਵੱਢ। ਜਿਵੇਂ ਪਹਿਲਾਂ ਵੱਢਿਆ ਸੀ ਉਵੇਂ ਵੱਢ। ਉਹ ਤੁਹਾਡੇ ਦਾਅ ਜ਼ਿਆਦਾ ਨਹੀਂ ਚੱਲਦੇ। ਚੱਲ।